ਲਓ ਵੀ, ਜਿਹੜੇ ਚੀਜ਼ਾਂ ਲੋਕ ਚੰਡੀਗੜ੍ਹ ਮੋਹਾਲੀ ਵਾਲੇ ਮੰਗਦੇ ਸੀ, ਬਾਈ ਹੋਰੀ ਮੋਹਾਲੀ ਦੇ ਵਿੱਚ ਹੀ ਲਿਆਏ, ਮੋਹਾਲੀ ਦੇ ਵਿੱਚ ਸ਼ੋਰੂਮ ਓਪਨ ਕਰ ਲਿਆ ਬਾਈ ਹੋਰਾਂ ਨੇ। ਬਾਈ, ਜਿਵੇਂ ਹੁਣ ਇਹ ਸਾਗਵਾਨ ਦਾ ਬਣਿਆ ਹੋਇਆ ਬੈੱਡ ਹੈ, ਲਗਜ਼ਰੀ ਬੈੱਡ ਹੈ।
ਹਾਂਜੀ ਬਾਈ।
ਤੇ ਇਹਦੇ ਵਿੱਚ ਕੀ ਕੁਝ ਲੱਗਾ ਹੋਇਆ ਬਾਈ?
ਬਈ ਇਹ ਸਾਰਾ ਐਮਪੀ ਟੀਕ ਦੇ ਵਿੱਚ ਬਣਿਆ ਹੋਇਆ ਹੈਗਾ।
ਹਾਂਜੀ।
ਤੇ ਉੱਤੇ ਜਿਹੜੀ ਇਹਦੀ ਫਿਨਿਸ਼ਿੰਗ ਹੋਈ ਵੀ ਹੈ, ਆਹ ਸਾਰੀ ਚੈਂਪੀਅਨ ਪਾਲਿਸ਼ ਦੀ ਫਿਨਿਸ਼ਿੰਗ ਹੋਈ ਵੀ ਹੈ।
ਹੂੰ। ਹੂੰ।
ਪੀਯੂ ਦਾ ਉੱਤੇ ਕੋਟ ਲੱਗਿਆ ਹੋਇਆ ਹੈਗਾ।
ਹੂੰ।
ਜੇ ਆਪਾਂ ਗੱਲ ਕਰੀਏ, ਸਾਰੀਆਂ ਸਲੋ ਮੋਸ਼ਨ ਵਾਲੀਆਂ ਟੈਲੀਆਂ ਵਗੈਰਾ ਯੂਜ਼ ਕੀਤੀਆਂ ਹੋਈਆਂ।
ਹਾਂਜੀ।
ਇਹ ਬੈੱਡ ਦੇ ਸਾਰਾ ਅੰਦਰ ਬਾਹਰ ਸਰਮਾਇਕਾ ਯੂਜ਼ ਕੀਤਾ ਹੋਇਆ ਹੈਗਾ।
ਹੂੰ।
ਸਾਰਾ ਟੌਪ ਦਾ ਪਲਾਈਬੋਰਡ ਯੂਜ਼ ਕੀਤਾ ਹੋਇਆ ਹੈਗਾ।
ਹੂੰ।
ਮਤਲਬ ਇਹ ਤੋਂ ਉੱਪਰ ਆਪਾਂ ਜੇ ਬੈੱਡ ਦੀ ਕੁਆਲਿਟੀ ਦੀ ਸਾਨੂੰ ਕਸਟਮਰ ਕਹੇ ਵੀ ਬਈ ਤੁਸੀਂ ਥੋੜੇ ਜਿਹੇ ਪੈਸੇ ਹੋਰ ਲੈ ਲਓ, ਵੀ ਮੈਨੂੰ ਕੁਆਲਿਟੀ ਇਹਦੇ ਨਾਲੋਂ ਇੱਕ ਹੀ ਬਣਾਓ, ਤੇ ਇਹਦੇ ਇੱਕ ਹੀ ਕੁਆਲਿਟੀ ਬਣ ਨਹੀਂ ਸਕਦੀ, ਕਿਉਂਕਿ ਜੇ ਸਾਰੇ ਮਟੀਰੀਅਲ ਦੀ ਗੱਲ ਕਰੀਏ, ਪੂਰਾ ਟੌਪ ਨੌਚ ਮਟੀਰੀਅਲ ਲੱਗਿਆ ਹੋਇਆ ਹੈ।
ਹਾਂਜੀ। ਹੂੰ। ਹੂੰ।
ਤੇ ਡਿਜ਼ਾਈਨ ਦੇ ਵਿੱਚ ਦੇਖੇ ਤਾਂ ਡਿਜ਼ਾਈਨ ਦੇ ਵਿੱਚ ਵੀ ਕੋਈ ਕਮੀ ਨਹੀਂ ਹੈਗੀ।
ਹੂੰ।
ਜਦੋਂ ਕਮਰੇ ਦੇ ਵਿੱਚ ਲੱਗ ਗਿਆ, ਕਮਰਾ ਪੂਰਾ ਭਰ ਜੂਗਾ। ਕਮਰਾ ਆਪ ਹੀ ਆਪ ਬੈੱਡ ਦੇ ਨਾਲ ਹੀ ਪੂਰਾ ਕੰਪਲੀਟ ਲੱਗਣ ਲੱਗ ਜੂ, ਚਾਹੇ ਕਮਰੇ ਦੇ ਵਿੱਚ ਕੁਝ ਵੀ ਨਹੀਂ ਪਿਆ।
ਹੂੰ, ਇਹ ਚ ਕਸਟਮਾਈਜ਼ਿੰਗ ਵੀ ਹੈ ਬਾਈ, ਜਿਵੇਂ
ਹਾਂ, ਕਸਟਮਾਈਜ਼ ਹੋ ਸਕਦੀ ਹੈ ਬਈ, ਕੋਈ ਦਿੱਕਤ ਨਹੀਂ।
ਹੂੰ।
ਤੁਸੀਂ ਕਲਰ ਚੇਂਜ ਕਰਾਉਣਾ, ਤੁਸੀਂ ਕੁਸ਼ਨਿੰਗ ਦਾ ਕਲਰ ਚੇਂਜ ਕਰਾਉਣਾ, ਬੈੱਡ ਦਾ ਸਾਈਜ਼ ਚੇਂਜ ਕਰਾਉਣਾਗਾ, ਜੋ ਮਰਜ਼ੀ ਤੁਸੀਂ ਕਸਟਮਾਈਜ਼ ਕਰਵਾਉਣਾਗਾ, ਕਰਵਾ ਸਕਦੇ ਹੋ।
ਹਾਂਜੀ। ਹੂੰ।
ਮੈਂ ਤੁਹਾਨੂੰ ਇਹਦੇ ਅੰਦਰੋਂ ਇੱਕ ਵਾਰ ਦਿਖਾਉਣਾ ਇਹਦੀ ਫਿਨਿਸ਼ਿੰਗ ਕਿਸ ਤਰ੍ਹਾਂ ਦੀ ਹੈ।
ਹੂੰ।
ਇਧਰੋਂ ਖੁੱਲੂ ਬਈ, ਜਿੱਧਰੋਂ ਉਧਰੋਂ ਹੀ ਖੋਲ ਸਕਦੇ ਹੋ। ਸਾਰਾ ਉੱਪਰ ਨੀਚੇ ਸਰਮਾਈਕਾ ਲੱਗਿਆ ਹੋਇਆ ਹੈਗਾ ਤੇ ਇਹਦੇ ਅੰਦਰ ਵੀ ਸਾਰਾ ਸ਼ੌਕਰ ਲੱਗਿਆ ਹੋਇਆ ਹੈਗਾ।
ਹਾਂਜੀ। ਸਟੋਰੇਜ ਵੀ ਇਹਦੇ ਵਿੱਚ?
ਹਾਂਜੀ ਹਾਂ, ਸਟੋਰੇਜ ਆ, ਪੂਰੀ ਖੁੱਲੀ ਡੁੱਲੀ ਸਟੋਰੇਜ ਹੈ।
ਹੂੰ।
ਤੇ ਡਿਜ਼ਾਈਨ ਆਪਣੇ ਕੋਲ ਇਹ ਜੇ ਇੱਕ ਨਹੀਂ, ਡਿਜ਼ਾਈਨ ਆਪਣੇ ਕੋਲ ਇਹ ਜੇ ਹੈਵੀ ਕਾਰਵਿੰਗ ਦੇ ਵਿੱਚ ਆ, ਸਾਗਵਾਨ ਦੇ ਵਿੱਚ ਕਈ ਹੋਣਗੇ।
ਹੂੰ।
ਜਿਵੇਂ ਤੁਸੀਂ ਉਹ ਡਿਜ਼ਾਈਨ ਦੇਖ ਸਕਦੇ ਹੋ, ਆ ਤਿੰਨ ਚਾਰ ਤਰ੍ਹਾਂ ਦੇ ਡਿਜ਼ਾਈਨ ਉਧਰ ਲੱਗੇ ਹੋਏ ਨੇ, ਇੱਧਰ ਲੱਗੇ ਹੋਏ ਨੇ।
ਹਾਂਜੀ।
ਬਾਕੀ ਨੀਚੇ ਵੀ ਬਹੁਤ ਵੱਡੀ ਡਿਸਪਲੇ ਆਪਣੀ।
ਹੂੰ, ਤੇ ਇਹਦੀ ਕੀਮਤ ਲਾਈ ਹੋਈ, ਕੀਮਤ ਕਿੰਨੀ ਹੋਊ?
ਨਾਲ ਇਹ ਅਪਰੋਕਸ ਇੱਕ ਲੱਖ ਸੱਤਰ ਤੋਂ ਪਚੱਤਰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਬੈੱਡ ਹੈ, ਆਫਟਰ ਡਿਸਕਾਊਂਟ, ਡਿਸਕਾਊਂਟ ਕਰਕੇ।
ਹੂੰ। ਡਿਲੀਵਰੀ ਬਾਈ?
ਡਿਲੀਵਰੀ ਆਪਾਂ ਕਰ ਹੀ ਦਿੰਦੇ ਹਾਂ ਜੀ, ਪੂਰੇ ਪੰਜਾਬ ਦੇ ਵਿੱਚ ਜੀ ਹਾਂ।
Deliver ਹੋ ਜਾਊਗਾ, ਹਾਂਜੀ। ਠੀਕ ਹੈ ਜੀ। ਇਹ ਨੰਬਰਾਂ ਤੇ ਕਾਲ ਕਰ ਲਓ ਜੇਕਰ ਤੁਸੀਂ ਘਰੇ ਬੈਠੇ ਮੰਗਵਾਉਣਾ ਚਾਹੁੰਦੇ ਹੋ। ਤੇ ਇਹ ਸ਼ੋਰੂਮ ਬਈ ਆਪਣਾ ਮੋਹਾਲੀ ਦੇ ਵਿੱਚ ਕਿੱਥੇ ਆ?
ਇਹ ਸ਼ੋਰੂਮ ਆਪਾਂ ਮੋਹਾਲੀ ਦੇ ਵਿੱਚ ਡੇਲੀ ਪੋਸਟ ਦੇ ਆਫਿਸ ਦੇ ਨਾਲ ਰੋਡ ਜਾਂਦੀ ਹੈ, ਸਾਢੇ ਸੱਤ ਸੌ ਮੀਟਰ ਅੱਗੇ ਜਾ ਕੇ ਲੈਫਟ ਹੈਂਡ ਸਾਈਡ ਟਰਨ ਹੈ, ਕਾਰਨਰ ਦੇ ਵਿੱਚ ਇਹ ਪ੍ਰਾਪਰਟੀ ਹੈ।
ਹੂੰ। ਹੂੰ। ਹੂੰ।
ਇੱਕ ਹਜ਼ਾਰ ਪਚੱਤਰ ਨੰਬਰ ਪਲਾਟ ਦਾ ਨੰਬਰ ਹੈ।
ਬਿਆਸੀ ਸੈਕਟਰ ਦੇ ਵਿੱਚ।
ਜੀ ਹਾਂ, ਬਿਆਸੀ ਮੋਹਾਲੀ ਦੇ ਵਿੱਚ।